ਲਓ ਜੀ, ਇੱਥੇ ਆ ਬਾਈ ਇਹ ਲੈਦਾ ਹੀ ਡਿਪਾਰਟਮੈਂਟ ਬਣਾਇਆ ਹੋਇਆ ਨਾ ਪਸ਼ੂ ਪਾਲਣ ਵਾਲਾ ਮੇਲਾ ਹਨਾ। ਚਲੋ ਦੇਖਦੇ ਅੰਦਰ ਜਾ ਕੇ ਵੀ ਕਿਆ ਭਾਣਾ ਬੀਤਦਾ। ਬੰਦੇ ਪਸ਼ੂਆਂ ਨੂੰ ਵੀ ਦੇਖਣ ਕਾਫੀ ਆਉਂਦੇ ਲੋਕ ਹਨਾ।
ਹਾਂ ਬਾਈ
ਕਈਆਂ ਨੇ ਗਾਂ ਗੂਆਂ ਬੱਧ ਰੱਖੇ ਹੋਏ ਜਿਹਨੇ ਕਹਣਾ।
ਬਾਈ ਫੇਰ ਉਰੇ ਆਏ ਆ ਨਾ, ਜਿੱਕਣ ਜੀ ਨੇ ਮਸ਼ੀਨ ਲੈਣੀ ਆ ਦੁੱਧ ਚਵਾਈ ਵਾਲੀ, ਸਬਸਿਡੀ ਪਰ ਮਿਲ ਜਾਂਦੀ ਆ, ਅਗਲਾ ਬੁੱਕ ਕਰਾ ਦਿੰਦਾ।
ਹੂੰ ਹਾਂ ਅੱਛਾ
ਠੀਕ ਆ, ਬਾਕੀ ਫਿਰ ਨਸਲਾਂ ਨਸਲਾਂ ਬਾਰੇ ਬਾਈ ਪਤਾ ਲੱਗਦਾ।
ਹਾਂ ਹਨਾ।
ਹਾਂ, ਜਿਹਨੇ ਵਧੀਆ, ਹਾਂ ਹਾਂ, ਕੋਈ ਪ੍ਰੋਬਲਮ ਆਉਂਦੀ ਆ।
ਨਾਲੇ ਅਗਲਾ ਪੁੱਛਦਾ ਵੀ ਇਹ ਨਾ ਦੁੱਧ ਦੁੱਧ ਕਿੱਦਾਂ ਵਧੂਗਾ ਗਾਂ ਦਾ ਹਨਾ। ਲਓ ਜੀ, ਇੱਥੇ ਬਾਈ ਜਾਨਵਰਾਂ ਬਾਰੇ ਹਨਾ, ਡੰਗਰਾਂ ਡੁੰਗਰਾਂ ਬਾਰੇ ਦੱਸਿਆ ਬਾਰੇ।
ਬਾਈ ਇੱਥੇ ਗਾਇਆਂ ਮੈਸਾਂ, ਠੀਕ ਆ, ਸਾਰੇ ਹੀ ਤਰ੍ਹਾਂ ਦੇ ਮਤਲਬ ਮੁਰਗੇ ਆ ਤੇ ਸਾਨ ਆਏ ਵੇ ਆ, ਝੋਟਾ ਜਿਹਨੇ ਸੀਮਨ ਲੈਣਾ ਉਹ ਵੀ ਬੰਦੇ ਹੈਗੇ ਆ ਹਨਾ।
ਹਾਂ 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 ਹਾਂ
ਉਹ ਸਾਰੇ ਹੀ ਫਿਰ ਤਾਂ ਕਰਕੇ ਫਿਰ ਜਿਹਨੇ ਸਬਸਿਡੀ ਪਰ ਕੋਈ ਦੁੱਧ ਵਾਲੀ ਮਸ਼ੀਨ ਲੈਣੀ ਆ ਗਾਇਆਂ ਦੀ ਚਵਾਈ ਖਾਤਰ, ਉਹ ਆ।
ਹਾਂ ਹਾਂ
ਆ ਦੇਖ, ਜਿਹੜੇ ਪਸ਼ੂ ਹੁਣ ਦੁੱਧ ਨਹੀਂ ਪੀਂਦੇ ਉਹਨਾਂ ਦੀ ਸ਼ੀਸ਼ੀਆਂ ਪਈਆਂ
ਹੂੰ
ਆ, ਮੂਰਤੀਆਂ ਪਈਆਂ ਵੀਰੇ।
ਅਮੂਰ ਕਿਆ ਮਰ ਗਿਆ ਪਈਆਂ।
ਹਾਂ, ਕਰੈਣੀਆਂ ਪਈਆਂ
ਪੁਰਾਣੀਆਂ ਦਾ ਕਿਆ ਕਰਨੇ ਆ ਡੰਗਰਾਂ ਨੂੰ।
ਡੰਗਰਾਂ ਨੂੰ ਕੁੱਟਣ ਦਾ ਮਤਲਬ ਹੱਕਣ ਹੱਕਣ ਨੂੰ।
ਹਾਂ
ਉਹ ਕਈ ਬੰਦੇ ਜਿੱਕਣ ਬਲਦ ਬੁਲਦ ਭਜਾਉਂਦੇ ਆ, ਉਹ ਸ਼ੌਕੀਨ ਹੁੰਦੇ ਆ, ਪੁਰਾਣੀ ਦੇ ਸ਼ੌਕੀਨ ਹੁੰਦੇ ਆ ਬਾਈ
ਛਿਟੀਆਂ, ਹਾਂ ਹਾਂ ਪੁਰਾਣੇ ਦੇ ਸ਼ੌਕੀਨ ਹੁੰਦੇ ਕਈ ਬਾਬੇ ਪੁਰਾਣੇ।
ਪੁਰਾਣੇ।
ਮੁੰਡੇ ਤਾਂ ਹੁਣ ਟਰੈਕਟਰਾਂ ਦੇ ਰਹਿ ਗਏ, ਬਾਬੇ ਹੀ ਪੁਰਾਣੇ ਪੁਰਾਣੀਆਂ ਦੇ ਸ਼ੌਕੀਨ ਹੁਣ।
ਉਦਾਂ ਦੇ ਬੰਦੇ ਫਿਰ ਹਨਾ।
ਹਾਂ
ਫਿਰ ਉਰੇ ਇੱਕ ਆਏ ਆ ਬਾਈ ਡਾਕਟਰ ਡੂਕਟਰ ਆਉਂਦੇ ਆ, ਬੰਦਾ ਜਿਹਦੇ ਕਿਸੇ ਦੇ ਡੰਗਰ ਨੂੰ ਕੋਈ ਪ੍ਰੋਬਲਮ ਆ।
ਥੋੜੇ ਨਿਆਣਿਆਂ ਨੂੰ ਦੱਸਦੇ ਵੀ ਹੋਣੇ ਆ ਹਨਾ।
ਹਾਂ ਹਾਂ, ਉਹ ਕਾਲਜ ਆ ਗਿਆ ਬਾਈ ਤਾਂ ਕਰਕੇ ਇਹ ਆ ਖੂਨਦਾਨ ਕੈਂਪ ਲੱਗਿਆ
ਹਾਂ ਇਹ ਕਾਲਜ ਆ ਬਾਈ ਸਾਡੇ ਜਿਹੇ ਪਹਿਲੇ ਹੀ ਘੱਟ ਆ।
ਬਾਈ। ਮੇਰੇ ਚ ਹੈਗਾ ਨਾ ਬਾਈ, ਮੈਂ ਕਢਵਾਤਾ ਰੱਖੜੀਆਂ ਵਾਲੇ ਦਿਨ।
ਅੱਛਾ
ਹਾਂ, ਆਪਾਂ ਨੂੰ ਫੋਨ ਆਇਆ ਸੀਗਾ,
ਠੀਕ ਆ ਠੀਕ ਆ।
ਉਹਨਾਂ ਨੂੰ ਅਰਜੈਂਟ ਕਿਸੇ ਨੂੰ ਲੋੜ ਸੀਗੀ, ਆਪਣਾ ਗਰੁੱਪ ਉਹਨਾਂ ਦਾ ਮੈਚ ਹੋ ਗਿਆ, ਆਪਾਂ ਫਿਰ ਰੱਖੜੀ ਵਾਲੇ ਦਿਨ ਕਢਾਤਾ ਸੀਗਾ।
ਹੂੰ ਠੀਕ ਆ ਬਾਈ।
ਬਾਰਾਂ ਤਰੀਕ ਨੂੰ ਕਢਾਇਆ ਤਾਂ ਉੱਨੀ ਦੀਆਂ ਰੱਖੜੀਆਂ ਦੀਆਂ। ਫਿਰ ਤੈਨੂੰ ਪਤਾ ਬਾਈ ਡਾਕਟਰੀ ਲਾਈਨ ਚ ਤਿੰਨ ਮਹੀਨੇ ਬਾਅਦ ਕਰਵਾ ਸਕਦੇ ਆ।
ਹਾਂ ਹਾਂ ਤਿੰਨ ਚਾਰ ਬਾਈ, ਵੈਸੇ ਤਾਂ ਨਾ ਛੇ ਮਹੀਨੇ ਹੋ ਜਾਂ ਸਾਲ ਬਾਅਦ ਕਢਾਉਣਾ ਚਾਹੀਦਾ,
ਉਹ ਨਹੀਂ ਆਏ ਆ, ਤਿੰਨ ਮਹੀਨੇ ਬਾਅਦ ਨਵਾਂ ਪੁਰਾਣਾ ਹੋ ਜਾਂਦਾ।
ਹੋ ਜਾਂਦਾ ਐ ਤਾਂ, ਪਰ ਊਂ
ਹਾਂ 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 ਹਾਂ, ਆਪਾਂ ਜਾਣੀ ਤਿੰਨ ਕੁ ਮਹੀਨੇ ਬਾਅਦ ਬਾਈ ਨਵਾਂ ਪੁਰਾਣਾ ਜਿਹਾ ਕਰ ਦਿੰਦੇ ਆ।
ਬਸ ਠੀਕ ਆ।
ਹਾਂ, ਆਪਾਂ ਨੇ ਬਾਈ ਆ ਦੇਖਾ ਦੁੱਧ ਵਾਲੀਆਂ ਮਸ਼ੀਨਾਂ ਆ ਗਈਆਂ, ਮੈਟ ਪਏ ਆ।
ਹਾਂ ਮੈਂ ਮੈਂ ਸਾਲੇ ਮੈਟ ਆ, ਇਹ ਮਸ਼ੀਨਾਂ ਆ ਗਈਆਂ ਬਾਈ।
ਹਾਂ, ਆ ਮਸ਼ੀਨਾਂ ਆ ਗਈਆਂ।
ਤੇ ਢੋਲੀਆਂ ਢੂਲੀਆਂ ਆ ਗਈਆਂ ਵੀ ਦੁੱਧ ਵਾਲੀਆਂ, ਜੇ ਕਿਸੇ ਨੇ ਲੈਣਾ। ਸਾਰਾ ਗਾਇਆਂ ਦਾ ਹੀ ਸਮਾਨ ਆ ਜਾਨਵਰਾਂ ਦੇ ਪ੍ਰਤੀ।
ਹਾਂ, ਹੁਣ ਅੰਦਰ ਚੱਲੀਏ, ਦੇਖਦੇ ਆ ਡਾਕਟਰਾਂ ਨੂੰ ਮਿਲਦੇ ਆ। ਆਪਾਂ ਨੇ ਇੱਕ ਥੋੜੀ ਜਿਹੀ ਉਹਨਾਂ ਤੋਂ ਜਾਣਕਾਰੀ ਜੀ ਲੈਣੀ ਆ।
ਹਾਂ ਹਾਂ
ਆਪਣੀ ਗਾਂ ਆਪਣੇ ਕੋਲ ਤਿੰਨ ਇੱਕ
ਓਕੇ। ਇਹ ਸਾਰਾ ਬਾਈ ਪਸ਼ੂਆਂ ਬਾਰੇ ਹੀ ਦੱਸਿਆ ਵਾ ਇੱਥੇ ਵੀ ਪਸ਼ੂਆਂ ਨੂੰ ਕਿੱਦਾਂ ਸਾਂਭ ਸੰਭਾਲ ਕਰਨੀ। ਹਾਂ ਹਾਂ, ਜਿੱਦਾਂ ਸਾਂਭ ਸੰਭਾਲ ਕਰਨੀ ਆ। ਅਚਾਰ ਦੀ ਸਮੈਲ ਆਉਣ ਲੱਗ ਗਈ ਬਾਈ।
ਖੜੇ ਆ ਨਾ
ਹੂੰ
ਆ ਮੂਰਾ ਨਸਲ ਦੇ ਖੜੇ ਆ ਬਾਈ ਜਾਨਵਰ।
ਹੂੰ
ਅੰਕਲ ਨੇ ਪੁਰਾਣੀ ਲਈ ਆ, ਪੁਰਾਣੀ ਦੋ ਤਿੰਨ ਵਾਲੀ
ਹੂੰ ਹਾਂ ਹਾਂ
ਜਾਂ ਮੂਰਾ ਮੂਰਾ ਨਸਲ ਦਾ ਬਾਈ ਝੋਟਾ, ਇਹਦੀ ਮਾਂ ਦੇ ਦੁੱਧ ਦਾ ਅਠਤਾਲੀ ਕਿਲੋ।
ਹਾਂ। ਇਹ ਝੋਟਾ ਜੀ। ਉਰੇ ਬਈ ਸਾਰੀਆਂ ਗਾਵਾਂ ਗੂਆਂ ਬੰਨੀਆਂ ਹੋਈਆਂ ਇਹਨਾਂ ਨੇ, ਝੋਟੇ ਸਾਨ ਆ ਬਈ ਮੱਝਾਂ ਏ। ਇਹ ਨੀਲੀ ਰਾਵੀ ਨਸਲ ਦੀ ਹੈ ਬਈ। ਉਰੇ ਮੁਰਗਿਆਂ ਬਾਰੇ ਵੀ ਦੱਸਿਆ ਵਾ ਇਹਨਾਂ ਨੇ। ਉਹ ਵੇਖੋ,
ਬਲੈਲਰ ਇੱਕ ਦਿਨ ਦਾ ਚੂਚਾ ਵੀਹ ਰੁਪਏ ਦਾ ਬਾਈ।
ਇੱਕ ਦਿਨ ਦਾ ਹਨਾ।
ਹਾਂ, ਬਲੈਲਰ ਦਾ ਆਰ ਆਈ ਆਰ ਦਾ ਹੈਗਾ ਬਾਈ ਵੀਹ ਵੀਹ ਰੁਪਏ ਦਾ ਹੀ ਆ ਉਹ ਵੀ। ਬਟੇਰਾ ਵੀਹ ਰੁਪਏ ਬਾਈ।
ਕੜਕਨਾਥ।
ਦੇਸੀ ਪੋਲਟਰੀ ਵਰਲਡਰ ਚਾਰ।
ਇਹ ਕੜਕਨਾਥ ਕਿਆ ਹੁੰਦਾ ਬਾਈ?
ਉਹ ਕਾਲਾ ਮੁਰਗਾ ਵੇ।
ਅੱਛਾ, ਕਾਲੇ ਰੰਗ ਦੇ ਨੂੰ ਕਹਿੰਦੇ ਕੜਕਨਾਥ। ਓਕੇ, ਇਹ ਆ ਕੜਕਨਾਥ।
ਐਡਾ ਅੰਡਾ ਭੈਣ ਨਹੀਂ।
ਹਾਂ, ਇਹ ਸਾਰੀਆਂ ਇਹਨਾਂ ਨੇ ਵੈਰਾਈਟੀਆਂ ਰੱਖੇ ਹੋਏ ਆ ਹਨਾ। ਠੀਕ ਆ, ਅੱਗੇ ਦੇਖਦੇ ਆ ਵੀਰ।
ਮੂਰਾ ਵਰਗੇ ਦੇਂਗੇ ਇਹ ਕੀ ਕਹੀਏ ਬੇੜਾ ਦੇਖਣਾ ਆਇਆ ਕਰਿਆ, ਚਿੱਟਾ ਲੈ ਜੇ ਕਾਲਾ ਲੈ ਜੋ।
ਹੈ ਕਿ ਚੀਜ਼ ਵੀਰੇ ਇਹ?
ਟਰਕੀ ਟਰਕੀ
ਟਰਕੀ ਹੈ।
ਲੈ ਫੋਟੋ ਖਿੱਚੂ ਨੰਬਰ ਕੀ ਮੇਰਾ ਖੀਚ ਲੈ ਆ ਬੜਿਆ ਨੰਬਰ ਲੈ ਖਿੱਚ ਲੈ ਚੱਲੇ ਖਿੱਚ ਤੋਂ
ਖੀਚ ਖੀਚ। ਕਦੋਂ ਕਾਰ ਲੈ ਕੇ ਆ ਜਾਏ ਖਨਾਲੀਏ।
ਫਿਰ ਮੈਂ ਦੁਬਾਰੋਂ ਕਰਾਂ ਮੈਂ।
ਉਹ ਬਈ ਇਹ ਕਿ ਟਰਕੀ ਜੇ ਕਿਆ ਕਿਆ ਕੰਮ ਕਰਦੇ ਇਹ? ਆਂਡੇ ਉਂਡੇ ਦਿੰਦੇ, ਕਿਆ ਕਰਦੇ? ਆਂਡਾ ਦਿੰਦੇ ਨਾ। ਇੱਕ ਮੁਰਗੇ ਜਿਹੇ ਨੇ ਇੱਧਰ ਵੀ ਰੱਖੇ ਹੋਏ ਆ। ਉਹ ਆ ਇੱਧਰ ਦੇਖ, ਆ ਦੇਖ, ਉਹ ਬੈਠੀ ਆ ਥੱਲੇ ਲੁੱਕ ਵਿੱਚ।
ਹੈ ਇਹ ਰਸ਼ੀਅਨ ਹੈ। ਇਹ ਬੱਚਾ ਕਿੰਨੇ ਦਾ ਇਹ? ਦੋ ਹਜ਼ਾਰ ਦਾ ਜੋੜਾ। ਇਹ ਟੋਏ ਟੋਏ ਜੇ ਕੱਚੀ ਜਗ੍ਹਾ ਛੱਡਣਾ ਇਹਨਾਂ ਖੱਡਾ ਪੱਟ ਦੇਣਾ।
ਇਹਨਾਂ ਖਾਤਰ ਫਿਰ ਜ਼ਿਆਦਾ ਸੰਭਾਲ ਜ਼ਿਆਦਾ ਇਹਨਾਂ ਦੀ।
ਇਹਨਾਂ ਨੇ ਬਾਈ ਦੱਸਿਆ ਹੋਇਆ ਵੀ ਮੁਰਗੀ ਇੱਕਣ ਰੱਖਣੀ ਹੈ ਇੱਕ।
ਅੱਛਾ, ਓਕੇ, ਕੋਈ ਨਹੀਂ ਵੀਰੇ।
ਨਿਊ ਆਂਡੇ ਰੱਖਣੇ ਆ ਦੱਸੋ।
ਆਏ ਨੇ ਆਏ ਆਏ ਦੀ ਕਿਹੜਾ ਲਵਾ ਦੇ ਇਹਨੂੰ। ਭਾਈ ਮੁਰਗੇ ਉਦਾਂ ਰੱਖਣੇ ਆ ਜਿੱਦਾਂ ਦਿਖਾਇਆ ਵਾ ਵੀਡੀਓ 'ਚ। ਇੱਥੇ ਕੀ ਚੀਜ਼ ਹੈ ਵੀਰੇ ਹੁਣ?
ਇਹਨਾਂ ਨੇ ਨਕਸ਼ਾ ਦੱਸਿਆ ਹੋਇਆ ਬਾਈ ਵੀ ਇੱਕਣ ਡੰਗਰ ਰੱਖੋ,
ਡੰਗਰ ਰੱਖੋ।
ਮਤਲਬ ਮੱਝਾਂ ਗਾਵਾਂ।
ਹੂੰ।
ਹੁਣ ਆਪਾਂ ਇਹਦੀ ਇੱਟਾਂ, ਜਿਵੇਂ ਕਿ ਆਪਾਂ ਨੂੰ ਮੇਨ ਇੱਟ ਦਾ ਰੇਟ ਪੈਂਦਾ ਪੰਜ ਰੁਪਿਆ, ਤੇ ਸਰ ਇਹਦਾ ਸਾਨੂੰ ਢਾਈ ਰੁਪਏ ਰੇਟ ਪਏਗਾ।
ਨਹੀਂ ਮੈਡਮ, ਜਿਹੜੀ ਇਹ ਇੱਟ ਹੈ ਖਾਲੀ ਗੋਬਰ ਤੋਂ ਹੈ ਕਿ ਇਹਦੇ ਵਿੱਚ ਕੋਈ ਕੈਮੀਕਲ ਰਲਿਆ?
ਮੈਮ, ਕੈਮੀਕਲ ਵਗੈਰਾ ਤੋਂ ਨਹੀਂ ਹੈ ਨਾ ਇਹ
ਨਹੀਂ, ਇਹ ਪਿਓਰ ਅਸੀਂ ਇਹ ਕਨਸੈਪਟ ਹੀ ਸਾਡਾ ਵੇਸਟ ਟੂ ਵੈਲਥ ਹੈ। ਜੇ ਸ- ਅਸੀਂ ਆਪਣੇ ਜਾਨਵਰ ਨੈਚੁਰਲ ਕੰਡੀਸ਼ਨ 'ਚ ਰੱਖੇ ਆ, ਜੋ ਵੀ ਇਹਨਾਂ ਦੀ ਵੇਸਟ ਆ ਰਹੀ ਹੈ ਉਹ ਸਾਰੀ ਨੂੰ ਯੂਟਿਲਾਈਜ਼ ਕਰਨ ਦਾ ਮੰਤਵ ਹੈ।
ਠੀਕ ਹੈ ਮੈਮ।
ਤੇ ਜੋ ਤੁਸੀਂ ਕਨਵੈਨਸ਼ਨਲੀ ਆਮ ਜਾਣਦੇ ਹੀ ਹੋ ਵੀ ਬਾਇਓਗੈਸ ਬਣਦੀ ਹੈ, ਵਰਮੀ ਕੰਪੋਸਟ ਬਣਦੀ ਹੈ, ਉਹ ਤੋਂ ਇਲਾਵਾ ਦੋ ਟੈਕਨੋਲੋਜੀ ਨਵੀਆਂ ਅਸੀਂ ਇੱਥੇ ਦੱਸ ਰਹੇ ਹਾਂ ਕਿ ਇਹਨਾਂ ਤੋਂ ਇਸ ਮੈਥਡ ਦੇ ਨਾਲ ਇਹ ਜਿਹੜਾ ਬ੍ਰਿਕਟ ਯੂਨਿਟ ਲਗਾਇਆ, ਇਹਦੇ ਨਾਲ ਆ ਬਾਲਣ ਔਰ ਇਹ ਇੱਟਾਂ ਬਣ ਸਕਦੀਆਂ ਨੇ। ਹੋਰ ਉਹ ਸਾਰਾ ਮਟੀਰੀਅਲ ਕਿਸੇ ਵੀ ਤਰ੍ਹਾਂ ਦੀ ਕਾਰਵਿੰਗ ਚ ਅਹ, ਮਤਲਬ ਕਿ ਯੂਜ਼ ਆ ਸਕਦਾ।
ਤੇ ਮੈਮ ਜਿਹੜੀ ਇੱਟ ਆਪਾਂ ਚਲੋ ਠੀਕ ਹੈ ਬਣਵਾ ਲਈ, ਮਤਲਬ ਇਹਨੂੰ ਇਹਦੀ ਲਾਈਫ ਦਾ ਕੀ ਮਤਲਬ, ਇਹਨੂੰ ਕੋਈ ਬਾਹਰ ਪੋਚਾ ਮਿੱਟੀ ਵਗੈਰਾ ਕਿ ਇਦਾਂ ਹੀ ਇਹਦੀ ਦੀਵਾਰ ਰੱਖਣੀ ਆ?
ਤੇ ਫਿਲਹਾਲ ਤਾਂ ਮੈਂ ਇੰਨਾ ਹੀ ਕਹਿ ਸਕਦੀ ਹਾਂ ਕਿ ਅੰਡਰ ਟੈਸਟ ਹੈ ਇਹ ਸਾਡਾ।
ਓਕੇ, ਅੰਡਰ ਟੈਸਟ ਹੈ।
ਜਦੋਂ ਅਸੀਂ ਪੂਰੇ ਕਨਫਰਮਡ ਹੋ ਜਾਂਗੇ, ਫਿਰ ਅਸੀਂ ਰਿਲੀਜ਼ ਕਰੇਗੀ ਯੂਨੀਵਰਸਿਟੀ ਟੈਕਨੋਲੋਜੀ ਨੂੰ, ਤੇ ਤੁਹਾਨੂੰ
ਠੀਕ ਅਦਰਵਾਈਜ਼ ਇਹ ਟੈਸਟਿੰਗ ਤੇ ਹੈ ਜੀ?
ਟੈਸਟਿੰਗ ਤੇ ਚੱਲ ਰਿਹਾ, ਬਟ ਇਹ ਪੂਰੀ ਉਸੇ ਤਰ੍ਹਾਂ ਜੋ ਹੁਣ ਤੱਕ ਅਸੀਂ ਦੇਖਿਆ, ਸਟਰੈਂਥ ਓਨੀ ਹੈ ਔਰ ਕਾਸਟ ਇਹਦੀ ਘੱਟ ਪੈ ਰਹੀ ਹੈ ਦੂਸਰੀ ਇੱਟ ਨਾਲੋਂ।
ਓਕੇ। ਠੀਕ ਹੈ। ਠੀਕ ਹੈ।
ਦੂਸਰਾ ਇਹਦਾ ਬੈਨੀਫਿਟ ਇਹ ਹੈ ਕਿਉਂਕਿ ਆਰਗੈਨਿਕ ਹੋਏਗੀ, ਪੋਰਸ ਜ਼ਿਆਦਾ ਹੋਏਗੀ ਤਾਂ ਠੰਡੀ ਇੱਟ ਹੋਏਗੀ ਆਪਣੇ ਉਹਦੇ ਹਿਸਾਬ ਨਾਲ।
ਬਿਲਕੁਲ। ਬਿਲਕੁਲ। ਬਿਲਕੁਲ।
ਪਲੱਸ ਇਹ ਹੈ ਕਿ ਵੀ ਇਹ ਇਹਦਾ ਇੱਕ ਕੁਸ਼ਨਿੰਗ ਇਫੈਕਟ ਹੈ, ਖਾਸ ਕਰਕੇ ਜਿਵੇਂ ਤੁਸੀਂ ਮੱਝਾਂ ਦੇ, ਗਾਵਾਂ ਦੇ ਵਾੜੇ 'ਚ ਯੂਜ਼ ਕਰੋਗੇ ਜਦੋਂ ਥੱਲੇ, ਤਾਂ ਉਹਦੇ ਕੀ ਹੈ, ਕੁਸ਼ਨਿੰਗ ਇਫੈਕਟ ਦੇ ਨਾਲ ਇਹਨਾਂ ਦੀਆਂ ਲੱਤਾਂ ਦੇ ਵਿੱਚ ਪ੍ਰੋਬਲਮ ਨਹੀਂ ਆਏਗੀ।
ਹੂੰ। ਬਿਲਕੁਲ। ਨਹੀਂ ਮੈਡਮ, ਉਹੀ ਪੁੱਛ ਰਿਹਾ ਸੀ ਨਾ ਵੀ ਮਤਲਬ ਜਿੱਦਾਂ ਹੁਣ ਇਹਦੇ ਬਾੜੇ ਦੇ ਨੀਚੇ ਯੂਜ਼ ਕਰ ਲਈ, ਉੱਪਰ ਮੱਝਾਂ ਕੰਮ ਕਰਦੀਆਂ ਨੇ, ਇਹਦੋਂ ਕਰੈਕ ਹੋਣ ਦਾ, ਟੁੱਟਣ ਦਾ, ਭਰਨ ਦਾ ਉਹ
ਟੁੱਟਣ ਦਾ।
ਉਹ ਸਾਰੀ ਸਟਰੈਂਥ ਅਸੀਂ ਜਦੋਂ ਆਪਣਾ ਟੈਸਟ ਕਰਾਂਗੇ ਅਸੀਂ ਉਦੋਂ
ਅੱਛਾ, ਉਸ ਤੋਂ ਦੱਸ ਦਿਓ। Thank you.
Thank you ma'am.
ਅਠਾਰਾਂ ਡੇਅਰੀ ਕਿੱਥੇ ਖੜਾਤਾ ਇਹਨਾਂ ਨੇ ਲੈ ਕੇ? ਇਹ ਬਈ ਕੁੱਤਿਆਂ ਬਾਰੇ ਦੱਸਿਆ ਵਾ ਨਾ, ਕੁੱਤਾ ਬਿਮਾਰ ਹੋ ਗਿਆ, ਕੁੱਤਾ ਠੀਕ ਹੋ ਗਿਆ। ਉਹ ਮੁਰਗੀ ਜਿਉਂਦੀ ਖੜਾਈ ਵੀ
ਬਈ
ਅਸਲੀ ਉਹ ਬਣਾਈ ਪਈ ਇਹਨਾਂ ਨੇ, ਹਨਾ।
ਹਾਂਜੀ।
ਹਾਂਜੀ,
ਕਿੰਨੇ ਪ੍ਰੋਬਲਮ ਤਿੰਨ ਤਿੰਨ ਮਹੀਨੇ ਦੀਆਂ?
ਤਿੰਨ ਤਿੰਨ ਮਹੀਨੇ ਦੇ ਆ ਭਾਜੀ। ਤੁਸੀਂ ਇੱਕ ਵਾਰੀ ਆਹ ਪਾਣਾ ਸਟਾਰਟ ਕਰ ਦਿਓ, ਇੱਕ ਮਹੀਨੇ ਤੋਂ ਲੈ ਕੇ ਡੇਢ ਮਹੀਨੇ ਤੋਂ ਪਹਿਲਾਂ ਸਟਾਰਟ ਕਰ ਦਿਓ, ਸੂਣ ਤੋਂ ਪਹਿਲਾਂ।
ਸੂਣ ਤੋਂ ਪਹਿਲਾਂ ਜੀ।
ਹਾਂਜੀ, ਜਦ ਇੱਕ ਮਹੀਨਾ ਰਹਿੰਦਾ ਹੋਵੇ ਜਾਂ ਡੇਢ ਮਹੀਨਾ ਰਹਿੰਦਾ ਹੋਵੇ, ਉਸ ਤੋਂ ਪਹਿਲਾਂ ਸਟਾਰਟ ਕਰ ਦਿਓ।
ਓਕੇ ਜੀ।
ਹਾਂਜੀ,
ਤੇ ਇਹਦਾ ਰਿਜ਼ਲਟ ਕਿਆ ਸਰ?
ਭਾਜੀ ਸ਼ਾਨਦਾਰ ਰਿਜ਼ਲਟ ਹੋਊਗਾ ਜੀ। ਆਪਾਂ ਕੰਪੋਜੀਸ਼ਨ ਦੀ ਗੱਲ ਕਰੀਏ, ਜੇ ਆਪਾਂ ਹੋਰ ਦੀ ਗੱਲ ਕਰੀਏ, ਵਿਟਾਮਿਨ ਐਚ ਹੈਗਾ ਜਿਹੜਾ ਪੱਚੀ ਪਰਸੈਂਟ ਹੈ, ਐਮ ਪਰ ਐਮ ਐਲ ਦੇ ਪੱਚੀ ਐਨ ਸੀ ਡੀ ਹੈਗਾ।
ਓਕੇ ਜੀ।
ਠੀਕ ਹੈ ਜੀ। ਵਿਟਾਮਿਨ ਸੀ ਹੈਗਾ, ਵਿਟਾਮਿਨ ਡੀ ਥ੍ਰੀ ਹੈਗਾ। ਜੇ ਆਪਾਂ ਗੱਲ ਕਰੀਏ ਵਿਟਾਮਿਨ ਡੀ ਏ ਔਰ ਈ ਵੀ ਨਾਲ ਹੈਗਾ, ਸਲੀਨੀਅਮ ਫ੍ਰੀ ਹੋਊਗਾ ਜਿਹੜੀ ਆਪਾਂ ਨੂੰ, ਕਿਉਂਕਿ ਪਹਿਲਾਂ ਹੀ ਸਲੀਨੀਅਮ ਮੱਝ ਮੱਝ ਦੇ ਅੰਦਰ ਆਉਂਦੀ ਆ, ਕਿਉਂਕਿ ਆਪਾਂ ਨੇ ਤਾਂ ਹੀ ਪਹਿਲਾਂ ਸਲੀਨੀਅਮ ਯੂਜ਼ ਕੇ ਜ਼ਹਿਰ ਦਾ ਕੰਮ ਕਰਦੇ, ਬਾਹਰੋਂ ਵੀ ਦੇ ਸਕਦੇ ਹਾਂ।
ਓਕੇ ਜੀ। ਤੇ ਇਹਦੇ ਵਿੱਚ ਜਿਹੜਾ ਇਹ ਮਤਲਬ ਆਪਾਂ ਆਪਾਂ ਜਿਹੜਾ ਇਹਨੂੰ ਦੇਣਾ, ਇਹਦੇ ਨਾਲ ਦੁੱਧ ਵਧੂਗਾ, ਲੇਵਾ ਵਧੂਗਾ?
ਇਹਦਾ ਜਦ ਲੇਵਾ ਵਧੂਗਾ ਤਾਂ ਦੁੱਧ ਵੀ ਵਧੂਗਾ ਜੀ।
ਹਾਂ
ਜਦ ਲੇਵਾ ਬੜਾ ਹੋਊਗਾ, ਲੇਵੇ ਦਾ ਵਿਕਾਸ ਹੋਊਗਾ, ਦੁੱਧ ਦੀ ਮਾਤਰਾ ਵਧੂਗੀ। ਇਹ 'ਚ ਆਪਾਂ ਨੂੰ ਵਿਟਾਮਿਨ ਸੀ ਤਾਂ ਪਾਇਆ ਹੈਗਾ ਕਿਉਂਕਿ ਆਪਾਂ ਨੂੰ ਬਾਹਰੋਂ ਵਿਟਾਮਿਨ ਸੀ ਨਿੰਬੂ ਅਚਾਰ ਦੇਣ ਦੀ ਕੋਈ ਲੋੜ ਨਹੀਂ ਹੈਗੀ, ਬਾਹਰੋਂ ਵਿਟਾਮਿਨ ਡੀ ਦੇਣ ਦੀ ਲੋੜ ਨਹੀਂ ਹੈਗੀ।
ਜੀ,
ਜਿਵੇਂ ਗਰਮੀਆਂ ਦੇ ਵਿੱਚ ਆਪਾਂ ਖਾਸ ਤੌਰ ਤੇ ਡੰਗਰ ਸੁਸਤ ਜਿਹੇ ਹੋ ਜਾਂਦੇ ਨੇ, ਤਾਂ ਆਪਾਂ ਨਾ ਕਈ ਵਾਰੀ ਉਹਨਾਂ ਨੂੰ ਨਿੰਬੂ ਚਟਾ ਦਿੰਦੇ ਆ।
ਬਿਲਕੁਲ। ਹਾਂ,
ਜਦ ਆਪਾਂ ਇਹ ਚਟਾਵਾਂਗੇ ਤਾਂ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ।
ਠੀਕ ਆ।
ਠੀਕ ਹੈ ਜੀ। ਵਿਟਾਮਿਨ ਜਿਹੜਾ ਡੀ ਥ੍ਰੀ ਹੁੰਦਾ, ਡਾਇਟੇਰੀਆ ਕੈਲਸ਼ੀਅਮ ਵਧਾਉਂਦਾ ਹੁੰਦਾ, ਉਹ 'ਚ ਕੈਲਸ਼ੀਅਮ ਦੀ ਮਾਤਰਾ ਨੂੰ ਪੂਰਾ ਕਰ ਦੂਗਾ। ਬਾਕੀ ਏ ਔਰ ਈ ਨਾਲ ਆ ਜਾਣਗੇ।
ਇਹ ਇੱਕ ਪਸ਼ੂ।
ਭਾਈ ਜੇ ਤਾਂ ਡੇਢ ਮਹੀਨੇ ਦਾ ਮਤਲਬ ਡੇਢ ਮਹੀਨਾ ਰਹਿੰਦਾ ਤਾਂ ਤੁਸੀਂ ਦਸ ਐਮ ਐਲ ਸਵੇਰ, ਦਸ ਐਮ ਐਲ ਸ਼ਾਮ ਸਟਾਰਟ ਕਰੋ।
ਯਾਨੀ ਵੀਹ ਵੀਹ
ਵੀਹ ਐਮ ਐਲ ਪਰ ਡੇ ਦਾ ਤੁਸੀਂ ਦਸ ਸਟਾਰਟ, ਜਦ ਐਂਡ ਦੇ ਵਿੱਚ ਦਸ ਦਿਨ ਰਹਿ ਗਏ ਤਾਂ ਤੁਸੀਂ ਵੀਹ ਐਮ ਐਲ ਸਵੇਰ, ਵੀਹ ਐਮ ਐਲ ਸ਼ਾਮ ਦੇ ਦਿਓ, ਕਿਉਂਕਿ ਐਂਡ ਦੇ ਵਿੱਚ ਆ ਕੇ ਚਲੋ ਥੋੜਾ ਕੁ ਇਫੈਕਟ ਡਬਲ ਡਬਲ ਚੱਲਦਾ।
ਇਹ ਇਹ ਇਹਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਆ,
ਜਿਹੜਾ ਵਿਟਾਮਿਨ ਐਚ ਹੁੰਦਾ, ਉਹਦਾ ਕੀ ਫਾਇਦਾ?
ਭਾਜੀ ਪਤਾ ਕੀ ਹੁੰਦਾ, ਹਰੇਕ ਮਾਰਕੀਟ ਦੇ ਵਿੱਚ ਹਰੇਕ ਕੰਪਨੀਆਂ ਆਪਣਾ ਆਪਣਾ ਪ੍ਰੋਡਕਟ ਬਣਾਉਂਦੀਆਂ ਨੇ। ਕੋਈ ਵਿਟਾਮਿਨ ਐਚ ਦੇ ਨਾਮ ਤੇ ਬਣਾ ਲੈਂਦਾ ਹੈ, ਕੋਈ ਵਾਈਟਮ ਐਚ ਦੇ ਨਾਮ ਤੇ ਬਣਾ ਲੈਂਦਾ ਹੈ, ਕੋਈ ਹਾਰਡਰ ਐਚ ਦੇ ਨਾਮ ਤੇ ਬਣਾਉਂਦਾ ਹੈ। ਸਾਡਾ ਕੰਪਨੀ ਦਾ ਟੋਟਲ ਸਾਨੂੰ ਮਤਲਬ ਦੋ ਹਜ਼ਾਰ ਗਿਆਰਾਂ ਦੀ ਬਣੀ ਹੋਈ ਹੈ। ਦੋ ਹਜ਼ਾਰ ਦਸ ਦੇ ਵਿੱਚ ਸਟਾਰਟ ਹੋਈ ਸੀ, ਗਿਆਰਾਂ ਦੇ ਵਿੱਚ ਮਤਲਬ ਮੁੰਡੇ ਮਾਂਡੇ ਆ ਗਏ ਆ, ਹੁਣ ਤੱਕ ਆਪਣਾ ਚੱਲਦਾ। ਵੀਟਾਮੋਰ ਐਚ ਦੇ ਨਾਮ ਤੇ ਹੈ। ਮਤਲਬ ਕਿ ਸ਼ਾਨਦਾਰ ਪ੍ਰੋਡਕਟ ਹੈਗਾ। ਇਹ 'ਚ ਫਰਕ ਸਾਰਾ ਦਾ, ਕਈ ਆਪਣੇ ਸਾਲਟ ਨੂੰ ਵਧਾ ਕੇ ਪਾਉਂਦੇ ਨੇ, ਕਈ ਘਟਾ ਕੇ ਪਾਉਂਦੇ ਨੇ।
ਇਹ ਮਤਲਬ ਲੇਵਾ ਲੇਵੇ ਵਾਸਤੇ ਹੀ ਹੁੰਦਾ?
ਓਨਲੀ ਫੋਰ ਲੇਵੇ ਵਾਸਤੇ, ਦੁੱਧ ਨੂੰ ਵਧਾਉਣ ਵਾਸਤੇ। ਜਿਹੜੇ ਆਪਾਂ ਹੁੰਦਾ ਵੀ ਕੱਟੀਆਂ ਵੱਛੀਆਂ ਤਿਆਰ ਕਰਨੀਆਂ ਹੁੰਦੀਆਂ ਨੇ ਆਪਾਂ ਨੇ ਵੇਚਣ ਵਾਸਤੇ, ਕਈ ਸ਼ੌਕੀਨੀ ਹੁੰਦੇ ਨੇ, ਉਹਨਾਂ ਵਾਸਤੇ।
ਇਹ ਗਰੋਥ ਵਧਾਉਂਦਾ ਹੈ?
ਹਾਂਜੀ,
ਡੰਗਰ ਦੀ ਗਰੋਥ ਕਰਦਾ ਸਾਰੇ ਪਾਸੇ।
ਡੰਗਰ ਦੀ ਗਰੋਥ ਕਰੂਗਾ। ਤੁਸੀਂ ਇੱਕ ਵਾਰੀ ਜੇ ਤੁਸੀਂ ਪਾਓਗੇ, ਛੋਟੇ ਕੱਟੀ ਬੱਚੇ ਨੂੰ ਤਿਆਰ ਕਰਨਾ, ਤੁਸੀਂ ਇੱਕ ਵਾਰੀ ਪਾਣਾ ਸਟਾਰਟ ਕਰ ਦਿਓ। ਜੇ ਛੋਟਾ ਉਹਨੂੰ ਪੰਜ ਪੰਜ ਐਮ ਐਲ ਸਟਾਰਟ ਕਰ ਦਿਓ।
ਡੇਲੀ।
ਹਾਂਜੀ, ਵੀਟਾਮੋਰ ਐਚ ਹੈ ਜੀ, ਐਚ ਆਪਣਾ ਵੀਟਾਮੋਰ ਐਚ।
ਇਹ ਆਪਾਂ ਕਿੰਨੇ ਮਹੀ- ਘੱਟ ਤੋਂ ਘੱਟ ਕਿੰਨੇ ਮਹੀਨੇ ਦੇ ਡੰਗਰ ਨੂੰ ਮੰਨ ਲਓ
ਘੱਟੋ ਘੱਟ ਤੁਸੀਂ ਤਿੰਨ ਤੋਂ ਚਾਰ ਮਹੀਨੇ ਤੋਂ ਸਟਾਰਟ ਕਰ ਸਕਦੇ ਹੋ। ਹਾਂ, ਤਿੰਨ ਤੋਂ ਚਾਰ ਮਹੀਨੇ ਤੋਂ ਸਟਾਰਟ ਕਰੋਗੇ, ਉਹਦੇ ਚ ਆਪਾਂ ਨੇ ਤਿਆਰ ਹੀ ਕਰਨਾ ਹੁੰਦਾ ਨਾ।
ਹਾਂ
ਜਦ ਆਪਾਂ ਨੂੰ ਢਾਈ ਸੌ ਐਮ ਐਲ ਸਟਾਰਟ ਕਰ ਦੋਗੇ, ਉਹ ਪਹਿਲੀ ਚੀਜ਼ ਤੁਹਾਨੂੰ ਦੱਸਣ ਲੱਗ ਜੂਗੀ ਹਾਂ ਅਸੀਂ ਗਿਆ।
ਇਹ ਇਹ- ਇਹਦੇ ਵਿੱਚ ਇਹ ਲਿਕੁਇਡ ਆ ਗਿਆ, ਕੋਈ ਮਤਲਬ ਚੂਰੀ ਵਗੈਰਾ ਜਾਂ ਕੋਈ ਫੀਡ?
ਨਹੀਂ, ਆਪਣੀ ਕੋਈ ਚੂਰੀ ਨਹੀਂ ਆਂਦੀ। ਆਪਣੇ ਲਿਕੁਇਡ ਆਉਂਦੇ ਨੇ, ਇੰਜੈਕਸ਼ਨ ਆਉਂਦੇ ਨੇ ਪਾਊਡਰ ਫਾਰਮ ਦੇ ਵਿੱਚ, ਮਿਨਰਲ ਮਿਕਸਚਰ ਹੋ ਗਿਆ ਆ, ਕੈਲਸ਼ੀਅਮ ਹੋ ਗਿਆ, ਬਾਕੀ ਬੋਲਸ ਦੇ ਰੂਪ ਦੇ ਵਿੱਚ ਡਿਵਰਮਿੰਗ।
ਮਿਨੀ ਜੇ ਜਿੱਦਾਂ ਹੁਣ ਬਾਈ ਮੇਰੇ ਮੰਨ ਲਓ ਆਪਣੇ ਗਾਂ ਆ ਚਾਹੇ ਮੱਝ ਆ ਗੱਭਣ ਆ, ਉਹਨੂੰ ਮਿਨੀ ਮਿਕਸਚਰ ਪਾਉਣਾ ਚਾਹੀਦਾ ਹੁਣ ਜਾਂ ਨਹੀਂ?
ਪਾ ਸਕਦੇ ਆ ਜੀ, ਉਹ ਤਾਂ ਤੱਤਾਂ ਵੀ ਪੂਰਾ ਕਰੂਗਾ, ਅੰਦਰ ਦੀ ਵੀਕਨੈਸ ਜਿਹੜੀ ਹੈਗੀ ਆ ਉਹ ਪੂਰਾ ਕਰੂਗਾ।
ਕਿੰਨੇ ਟਾਈਮ ਤੱਕ ਪਾਉਣਾ ਚਾਹੀਦਾ?
ਮਿਨਰਲ ਮਿਕਸਚਰ ਤਾਂ ਨਹੀਂ
ਮਿਨਰਲ ਮਿਕਸਚਰ ਹੈ ਵੀਰੇ ਇੱਦਾਂ ਦੇਖੋ, ਜਿੱਦਾਂ ਹੁਣ ਆਪਾਂ ਖੀਰਾ ਵੱਢ ਕੇ ਲੈ ਕੇ ਆਉਣਾ ਚੈਰੀ, ਉਹਦੇ ਵਿੱਚ ਟੌਕਸਿਕ ਰਿਮਾਈਂਡਰ ਬੜੇ ਹੁੰਦੇ ਨੇ। ਮਿਨਰਲ ਮਿਕਸਚਰ ਤਾਂ ਆਪਣੀ ਅੱਜ ਦੇ ਟਾਈਮ ਇੰਨਾ ਜ਼ਰੂਰੀ ਹੈ ਨਹੀਂ, ਮਤਲਬ ਕਿਉਂਕਿ ਅੰਦਰ ਦੇ।
ਨਹੀਂ, ਮੇਰੇ ਕਹਿਣ ਦਾ ਭਾਵ ਇਹ ਆ, ਉਹ ਤਾਂ ਮੈਂ ਪਾਉਂਦਾ ਹੀ ਪਾਉਂਦਾ ਏ, ਉਹ ਤਾਂ ਠੀਕ ਆ।
ਹਾਂਜੀ
ਜਿੱਦਾਂ ਹੁਣ ਆਪਣੇ ਡੰਗਰ ਗੱਭਣ ਆ, ਸਪੋਜ਼ ਕਰ ਲਓ ਹਨਾ, ਗ- ਗ- ਉਹਨਾਂ ਨੂੰ ਕਿੰਨੇ ਟਾਈਮ ਤੱਕ ਦੇਣਾ ਚਾਹੀਦਾ?
ਹਾਂਜੀ। ਵੀ ਗੱਭਣ ਵਾਲਿਆਂ ਨੂੰ, ਗੱਭਣ ਵਾਲਿਆਂ ਨੂੰ ਕਿੰਨੇ ਟਾਈਮ ਤੱਕ ਦੇ ਗੱਭਣ ਵਾਲੇ ਦੇ ਵੀਰੇ ਇਹਦਾ ਤਾਂ ਜਿਵੇਂ ਦੇਖੋ ਵਿਟਾਮਿਨ ਵਗੈਰਾ ਤਾਂ ਤੁਸੀਂ ਰੂਟੀਨ 'ਚ ਤੁਸੀਂ ਪਾ ਸਕਦੇ ਹੋ ਵੀਰੇ।
ਹਾਂ,
ਗੱਭਣ ਦਾ ਇਹਦਾ ਰੈਗੂਲਰ ਇੱਕ ਚੀਜ਼ ਹੈ ਜੀ, ਜਿੱਦਾਂ ਫਾਰਮਰ ਵਗੈਰਾ ਤੋਂ ਰੱਖਦੇ ਨੇ, ਉਹ ਰੂਟੀਨ ਵਾਰ ਪਾਈ ਤੇ ਗੱਭਣ ਤੇ ਨਹੀਂ ਗੱਭਣ, ਉਹ ਡੇਲੀ ਬੇਸ ਤੇ ਪਾ ਰਹੇ ਨੇ।
ਕਿਉਂਕਿ ਇਹਨੂੰ ਨਾ ਹੁਣ, ਹਾਂ, ਮੈਂ ਉਹੀ ਚੀਜ਼ ਅਸਲ ਦੇ ਵਿੱਚ ਮੈਂ ਉਹ ਚੀਜ਼ ਪੁੱਛਣਾ ਚਾਹੁੰਦਾ ਵੀ ਕੋਈ ਸਾਈਡ ਇਫੈਕਟ ਜਾਂ ਮੱਛੀ ਤੇ ਜਾਂ ਵਿੱਚ
ਨਹੀਂ ਨਹੀਂ ਨਹੀਂ, ਇਹਦਾ ਦੇਖੋ, ਇਹਦੇ ਵਿੱਚ ਜਿਵੇਂ ਕਾਪਰ ਵਿਟਾਮਿਨ ਵਗੈਰਾ ਇਹਨਾਂ ਦੀਆਂ ਘਾਟਾਂ ਨੂੰ ਪੂਰੀਆਂ ਕਰਨਾ, ਇਹਦਾ ਇੱਕ ਫਾਇਦਾ ਹੀ ਹੈ, ਇਹਦਾ ਕੋਈ ਨੁਕਸਾਨ ਕੋਈ ਨਹੀਂ ਹੈਗਾ ਜੀ।
ਇਹਨੂੰ ਤਾਂ ਰਹਿਣ ਦੇ, ਉਹ ਬੁਰਸ਼ ਦੇਖ ਲੈ।